ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel car Bazaar P B ਉਨੱਤੀ ਦੇ ਵਿੱਚ। ਤੇ ਅੱਜ ਇੱਕ Breeza ਦੀ ਡਿਟੇਲ ਲੈ ਕੇ ਆਏ ਬਾਈ ਜੀ। ਟਾਇਰ ਚੈੱਕ ਕਰ ਲਓ ਗੱਡੀ ਦੇ, ਅਜੇ ਪਚਾਸੀ ਤੋਂ ਨੱਬੇ ਪਰਸੈਂਟ ਦੇ ਲਗਭਗ ਹੈਗੇ ਆ। ਇਹ ਹੈਗੀ ਆ ਜੀ Breeza ਸੋਲਾਂ ਮਾਡਲ, ਸੈਕੰਡ ਓਨਰ ਦੀ ਗੱਡੀ ਹੈ, L D I optional ਹੈ, ਦੋਨੋਂ ਕੀਜ਼ ਗੱਡੀ ਦੇ ਨਾਲ ਹੈ। ਤੇ ਆਪਾਂ ਤੁਹਾਨੂੰ ਇੰਟੀਰੀਅਰ ਚੈੱਕ ਕਰਾਉਣੇ। ਇੰਟੀਰੀਅਰ ਵਾਈਜ਼ ਗੱਡੀ ਬਾਈ ਜੀ ਬਿਲਕੁਲ ਐਨ ਓਕੇ ਆ, ਸਾਊਂਡ ਸਿਸਟਮ ਕੰਪਨੀ ਫਿਟਡ ਨਾਲ ਦਾ ਲੱਗਾ ਹੋਇਆ ਹੈ, ਡੈਸ਼ਬੋਰਡ ਬਿਲਕੁਲ ਸਾਫ਼ ਹੈ, ਸੀਟ ਕਵਰ ਨਵਿਆਂ ਵਰਗੇ ਹੀ ਹੈ, ਨਵੇਂ ਤਾਂ ਨਹੀਂ ਪਰ ਨਵਿਆਂ ਵਰਗੇ ਹੀ ਹੈ, ਬਹੁਤ ਵਧੀਆ ਹਾਲਤ ਦੇ ਵਿੱਚ ਪਏ ਹੈ। ਅਜੇ ਟੋਟਲ ਪਝੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ, ਬਹੁਤ ਸਾਫ਼ ਗੱਡੀ ਹੈ ਬਾਈ ਜੀ। ਆਪਾਂ ਤੁਹਾਨੂੰ ਹਿੰਜ ਵਗੈਰਾ ਚੈੱਕ ਕਰਵਾ ਦਿੰਦੇ ਹਾਂ ਡਰਾਈਵਰ ਵਿੰਡੋ ਦੇ, ਗੋਲਾਈ ਚੈੱਕ ਕਰ ਲਓ, ਬਿਲਕੁਲ ਸਾਫ਼ ਹੈ। ਆਪਾਂ ਤੁਹਾਨੂੰ ਬੈਕ ਸਾਈਡ ਦੀ ਵਿੰਡੋ ਦੇ ਵੀ ਹਿੰਜ ਵਗੈਰਾ ਚੈੱਕ ਕਰਵਾ ਦਿੰਦੇ ਹਾਂ, ਬਿਲਕੁਲ ਐਨ ਗੋਲੇ ਵਗੈਰਾ ਚੈੱਕ ਕਰ ਲਓ ਬਾਈ ਜੀ, ਗੱਡੀ ਚੰਗੀ ਤਰ੍ਹਾਂ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਹੈ। ਵਿੰਡੋ ਚੈੱਕ ਕਰ ਲਓ, ਹੇਠੋਂ ਕਿਤੇ ਕੋਈ ਜੰਗਾਲ ਨਹੀਂ, ਕੋਈ ਪੀਸ ਦਾਗੀ ਨਹੀਂ, ਕੋਈ ਪੱਲਾ ਦਾਗੀ ਨਹੀਂ, ਬਹੁਤ ਸ਼ਾਨਦਾਰ ਕੰਡੀਸ਼ਨ ਦੀ ਗੱਡੀ ਹੈ ਬਾਈ ਜੀ। L D I optional ਹੈ ਤੇ ਬੈਕ ਸੀਟ ਤੋਂ ਫਰੰਟ ਦਾ ਵਿਊ ਬਹੁਤ ਸ਼ਾਨਦਾਰ ਹੈ, ਬਹੁਤ ਵਧੀਆ ਲੁੱਕ ਹੈ ਗੱਡੀ ਦੀ ਤੇ ਰੂਫ ਦਾ ਕੱਪੜਾ ਬਿਲਕੁਲ ਨੀਟ ਐਂਡ ਕਲੀਨ ਹੈ। ਬਹੁਤ ਵਧੀਆ ਸੰਭੀ ਹੋਈ ਗੱਡੀ ਹੈ ਬਾਈ ਜੀ। ਬਾਹਰੋਂ ਚੈੱਕ ਕਰ ਲਓ, ਆਪਾਂ ਤੁਹਾਨੂੰ ਬੈਕ ਤੋਂ ਵੀ ਦਿਖਾ ਦਿੰਦੇ ਹਾਂ, ਬਿਲਕੁਲ ਓਕੇ ਦੀ ਰਿਪੋਰਟ ਹੈ। ਰੂਫ ਵਗੈਰਾ ਚੈੱਕ ਕਰ ਲਓ, ਕਿਤੇ ਕੋਈ ਡੈਂਟ ਨਹੀਂ, ਬਿਲਕੁਲ ਐਨ ਸਾਫ਼ ਪਈ ਹੈ। ਆਪਾਂ ਤੁਹਾਨੂੰ ਸਾਰੀ ਗੱਡੀ ਕਰਾਵਾਂਗੇ ਚੈੱਕ। ਕੰਡਕਟਰ ਸਾਈਡ ਤੋਂ ਗੱਡੀ ਦੇਖ ਲਓ ਬਾਈ ਜੀ, ਬਹੁਤ ਸ਼ਾਨਦਾਰ ਕੰਡੀਸ਼ਨ ਹੈ। ਹਲਕਾ ਜਿਹਾ ਆ ਇੱਕ ਥਾਂ ਦੋ ਥਾਵਾਂ ਤੋਂ ਰੰਗ ਉੱਠਿਆ ਹੋਇਆ, ਮੈਂ ਤੁਹਾਨੂੰ ਦਿਖਾ ਦਿੰਦਾ, ਮੁੜ ਕੇ ਗਾਹਕ ਕਈ ਵਾਰੀ ਆ ਕੇ ਕਹਿੰਦਾ ਵੀ ਇਸ ਤਰ੍ਹਾਂ ਸੀਗਾ। ਆ ਦੋ ਥਾਵਾਂ ਤੋਂ ਹਲਕੇ ਹਲਕੀਆਂ ਫਿਨਿਸ਼ਿੰਗਾਂ ਜਿਹੀਆਂ ਹੋਈਆਂ ਹੋਈਆਂ, ਬਾਕੀ ਠੀਕ ਹੈ। ਇੰਜਨ ਚੈੱਕ ਕਰ ਲਓ, ਬਿਲਕੁਲ ਇੰਜਨ ਪੱਖੋਂ ਵੀ ਗੱਡੀ ਬਾਈ ਜੀ ਬਹੁਤ ਸ਼ਾਨਦਾਰ ਹੈ, ਕਿਤੇ ਕੋਈ ਲੀਕੇਜ ਨਹੀਂ, ਕੋਈ ਮਗਲੈਲ ਨਹੀਂ ਕੱਢਦੀ। ਗੋਡੇ ਵਗੈਰਾ ਚੈੱਕ ਕਰ ਲਓ, ਕੰਪਨੀ ਫਿਟਡ ਬਿਲਕੁਲ ਐਂਡ ਉਸੇ ਤਰ੍ਹਾਂ ਦੇ ਹੈ। ਬਾਈ ਮੇਜਰ ਐਕਸੀਡੈਂਟ ਦੀ ਬਾਈ ਹੁਣਾਂ ਦੀ ਗਰੰਟੀ ਹੈ, ਬਿਲਕੁਲ ਜੈਨੂਅਨ ਪੀਸ ਆ ਬਈ, ਬੰਪਰ ਟੂ ਬੰਪਰ ਸਾਰੀ ਗੱਡੀ ਰੀਜਨਲ ਹੈ। ਆਪਾਂ ਤੁਹਾਨੂੰ ਬੋਨਟ ਦੀਆਂ ਸੀਲਾਂ ਵੀ ਚੈੱਕ ਕਰਵਾ ਦਿੰਦੇ ਹਾਂ, ਚੰਗੀ ਤਰ੍ਹਾਂ ਨਿਗਾਹ ਮਾਰ ਲਓ, ਬਹੁਤ ਵਧੀਆ ਹਾਲਤ ਦੇ ਵਿੱਚ ਨੇ, ਬਹੁਤ ਸ਼ਾਨਦਾਰ ਗੱਡੀ ਹੈ ਬਾਈ ਜੀ। ਤੇ ਪੰਜ ਪੈਂਤੀ ਬਾਈ ਹੁਣੀ ਕਰਦੇ ਆ ਡਿਮਾਂਡ, ਨੰਬਰ ਸਕਰੀਨ ਤੇ ਚੱਲਦਾ, ਜੇ ਕਿਸੇ ਵੀਰ ਨੂੰ ਜੱਚਦੀ ਤਾਂ ਗੱਲ ਕਰ ਲਓ। ਤੁਸੀਂ ਸਾਡੇ ਚੈਨਲ ਤੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇਸ ਤਰ੍ਹਾਂ ਦੀ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਜਿਉਂਦੇ ਵਸਦੇ ਰਹੋ, ਰੱਬ ਰਾਖਾ।